ਮੇਰਾ ਸੀਗਾ ਜਿਹੜਾ ਪਹਿਲੀ ਵਾਰ ਕਹਿੰਦਾ ਕਿ ਟੈਂਡਾ ਜਾਂਦਾ ਤੇ ਸਾਰਾ ਪਾਣਾ ਬੱਫਰਦਾ ਚੱਟਾ ਜਿਹਾ ਨਾਲ ਨਹੀਂ ਔਰ ਸਾਥੀ ਕਬੱਡੀ ਖਿਡਾਰੀ ਵੀ ਨਾਲ ਲੱਗੋ ਤੇ ਵੱਡਾ ਘਟਾ ਜਿ ਕਬੱਡੀ ਜੱਫੀ ਚੜੂਗਾ ਪਰਵਾਰ ਨੂੰ ਤਾਂ ਹੈ ਹੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪੁੱਤੇ ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ ਜੋ ਘੱਟੇ ਲਵਾਂ ਦੇ ਨਾ ਨਾ ਕਬੱਡੀ ਵਿੱਚ ਜਾਣਿਆ ਜਾਣਦਾ ਹੋਇਆ ਮੇਰਾ ਇਕਲੌਤਾ ਬੱਚਾ ਸੀਗਾ ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਡਾਇਆ ਮੈਂ ਬਹੁਤ ਕੁਝ ਖੋਇਆ ਕਬੱਡੀ ਦੇ ਵਿੱਚ ਮੈਂ ਇਲਾਕਾ ਨਵਸੀਆਂ ਦੇ ਵਿਦੇਸ਼ੀ ਸੰਗਤਾਂ ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਮੇਰੇ ਕੋ ਅਕੇ ਹੁੰਦੇ ਸੀ ਬਾਪੂ ਬਾਪੂ ਕਰਦੇ ਉਹ ਤਾਂ ਮੇ ਕੋਣ ਮੇਰਾ ਸਾਥ ਦੇ ਜੁਗਨ ਦਾ ਕੋ ਪਤਾ ਕੋਈ ਡਾਕਟਰੀ ਜਾਂਚ ਹੋਈ ਹੈ ਕਿਵੇਂ ਹੋਈ ਹੈ ਕੁਝ ਜੁਗਨ ਦਾ ਪਤਾ ਨਹੀਂ ਡਾਕਟਰ ਇਹ ਹੋਈ ਹੈ ਜੀ ਦਿਮਾਗ ਦੀ ਨਾਲੀ ਤੇ ਕੰਡੇ ਆ ਜੋ ਹੋਈ ਪੱਟੀ ਹੈ

ਮੈਂ ਇੱਕ ਡਰਾਈਵਰ ਹੈਗਾ ਛੋਟੀ ਗੱਡੀ ਹੈ ਤਰੱਕੀ ਉਹ ਮੇਰਾ ਰੁਜ਼ਗਾਰ ਹੈਗਾ ਤੇ ਬਾਕੀ ਨਾ ਮਿਹਨਿਆਂ ਨੂੰ ਕੋਈ ਚਿੰਤਾ ਨਹੀਂ ਇੱਕ ਇਕਲੌਤਾ ਬੇਟਾ ਸੀ ਗਾਈ ਮੇਰਾ ਤੇ 5 ਮਹੀਨੇ ਨੂੰ ਗਏ ਨਾ ਹੋਏ ਸੀਗੇ ਜੀ ਉਦੋਂ 5 ਮਹੀਨੇ 11 ਦਿਨ ਹੋਏ ਸੀਗੇ ਜੀ ਜਦੋਂ ਮੋੜੀ ਡੈਟ ਹੋ ਜਾਂਦੀ ਹੈ ਜੀ ਤਾਂ ਘੱਟਾ ਘੱਟਾ ਪਰਵਾਹ ਨਹੀਂ ਨਾ ਕਹਿਣਗੇ ਹੈਗਾ ਘੱਟਾ ਤਾਂ ਸਾਥੀ ਖਿਡਾਰੀ ਵੀ ਨੇ ਬਲ ਕਿਵੇਂ ਕਿ ਲੁੱਟ ਸੀ ਕਿਵੇਂ ਕਲੀਬ ਦੇ ਨਾਲ ਸੀ ਪਰ ਇਹ ਜੀ 2011 ਤੋਂ ਇਕੱਠੇ ਹੋਏ ਆ ਤੇ ਇਕੱٹری ਕਿੱਟਿਆਂ 2013 ਜਿਵੇਂ ਵਾਰਜਨ ਗਿਆ ਸੀਗਾ ਤੇ ਮਗਰੋਂ ਇਹ ਇਕੱਲਾ ਖੇਡਿਆ ਮਤਲਬ ਨੈਸ਼ਨਲ ਪੱਦਰ ਤੇ ਖੇਡਿਆ ਫੇ ਅਸੀਂ ਸਕੂਲ ਟਾਈਮ ਵੀ ਇਹ ਮੇਰੇ ਤੋਂ ਇੱਕ ਕਲਾਸ ਪਿੱਛੇ ਹੁੰਦਾ ਸੀਗਾ ਸਰਕਾਰੀ ਸਕੂਲ ਅਸੀਂ ਢਲਮਾ ਪੜ੍ਹਦੇ ਹੁੰਦੇ ਸੀਗੇ ਜਿੱਥੋਂ ਇਹ ਨੈਸ਼ਨਲ ਸਟਾਈਲ ਖੇਡੀ ਸੀਗੀ ਚਤੰਜੀਲ ਕੋਰਸ ਸਾਡੇ ਹੁੰਦੇ ਸੀਗੇ ਉਹਨਾਂ ਦੇ ਬਦੌਲਤ ਅਸੀਂ ਖੇਡੇ ਸੀਗੇ ਤੇ ਬਾਅਦ ਚ ਫਿਰ ਇਦਾਂ ਹੀ ਇਹਨਾਂ ਨਾਲ ਪਿਆਰ ਪੈ ਗਿਆ ਭਰਾ ਵਾਂਗੂ ਸੀਗਾ ਤੇ ਬਾਅਦ ਚ ਫਿਰ ਮੈਂ ਬਾਹਰ ਚ ਲੱਗ ਗਿਆ ਸੀ ਤੇ ਮਤਲਬ ਮੈਚ ਖੇਡਿਆ ਡੀਯੂ ਕਾਲ ਜਯੰਦਰੋ ਲਾਹੌਰ ਦਾ ਚੜ੍ਹਦੀ ਕਲਾ ਨੂੰ ਖੇਡਿਆ ਤੇ ਬਸ ਇੱਕੋ ਜਿਹਾ ਵੀ ਮੈਨੂੰ ਫੋਨ ਤੇ ਹੋਈ ਸੀ ਗੱਲ ਸਾਡੇ ਜਿਹੜਾ ਟੂਰਨਾਮੈਂਟ ਹੁੰਦਾ ਹੈ ਤੇ ਫੋਨ ਤੇ ਗੱਲ ਹੋਈ ਸੀ ਕਿ ਮੇਰੀ ਕਹਿੰਦਾ ਵੀ ਟੂਰਨਾਮੈਂਟ ਵਧੀਆ ਹੋ ਕੇ ਹੁੰਦਾ ਹਾਂ ਤੇ ਮੈਂ ਕਹਾ ਵੀ ਤੂੰ ਕਿੱਦਾਂ ਹਾਂ ਕਹਿੰਦਾ ਮਿਹਨਤ ਕਰਦਾ ਹਾਂ ਤੇ ਜਿਹੜੀ ਉਹਨੇ ਕਾਫੀ ਢੇਢਣਾ ਜੀ ਉਧਰ ਹਾਂਜੀ ਉਹ ਤੋਂ ਫੋਨ ਕਰਦਾ ਸੀ ਕਿ ਹਾਂਜੀ ਗੱਲਬਾਤ ਹੁੰਦੀ ਸੀ ਹੁੰਦੀ ਸੀ ਹਾਂਜੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ ਨਾ ਤੇ ਬਾਕੀ ਉਹ ਐ ਕਿ ਕਹਿੰਦਾ ਮੈਂ ਤਿਆਰੀ ਕਰੰਦੇ ਆਇਆ ਹਾਂ ਤੇ ਇਹ ਕਹਿਣਾ ਹੈ ਕਿ ਉਹ ਕਹਿੰਦਾ ਵੀ ਐਤਕੀ ਕੋਈ ਮਿਹਨਤ ਕਰਕੇ ਬੈਠਾ ਚਾਹੁੰਦਾ ਆਪਣੀ ਟੀਮ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ ਕਦੇ ਵੀ ਕਈ ਵਾਰ ਮੌਕੇ ਮਿਲੇ ਪਰ ਕਹਿੰਦਾ ਮੈਂ ਸਾਥੀ ਖਿਡਾਰੀ ਨਹੀਂ ਛੱਡ ਕੇ ਜਾਣਾ ਅਸੀਂ ਭਜੀ ਜਦੋਂ ਪਿੰਡ ਬੱਦਰ ਤੇ ਮੈਚ ਸੀਗੇ ਉਦੋਂ ਓਨੇ ਜ਼ਿਆਦਾ ਤੇ ਅਸੀਂ ਸਾਰੇ ਪਿੰਡ ਵਾਲੇ ਸਾਰੇ ਅਸੀਂ 7-8 ਮੁੰਡੇ ਪਲੇਅਰ ਹੁੰਦੇ ਸੀ ਉਹ ਵੀ ਸਾਰੇ ਚਲੋ ਬਾਹਰ ਆ ਹੁਣ ਤੇ ਇਹ ਤਿਲਵਿੰਦਰ ਹੀ ਇਕੱਲਾ ਸੀਗਾ ਇੱਥੇ ਤੇ ਇਹ ਵੀ ਕਹਿੰਦਾ ਸੀਗਾ ਵੀ ਮੈਂ ਹੁਣ ਬਾਹਰ ਦਾ ਦੇਖਣਾ ਆ ਵੀ ਕਬੱਡੀ ਜੇ ਇੱਕ ਦੋ ਵਾਰ ਇਹਦੀ ਗੱਲ ਹੋਈ ਸੀਗੀ ਉਦੋਂ ਗੱਲਬਾਤ ਹੋਸੇਰੀ ਨਹੀਂ ਜਿਹੜੀ ਤੇ ਫੇਰ ਕਹਿੰਦਾ ਵੀ ਮੈਂ ਮਤਲਬ ਛੱਡ ਦਣੀ ਐਂ ਫੇਰ ਉਹ ਤਾਂ ਕਿਹਾ ਸੀਗਾ ਕਿ ਨਹੀਂ ਤੀੜੇ ਕੱਲ ਦੁਬਾਰਾ ਫੇ ਖੇਡਿਆ ਵੀ ਵਧੀਆ ਖੇਡਿਆ ਫੇਰ ਹੁਣ ਵਦ ਕੀ ਮਾਰਕ ਨੇ ਚਲੋ ਬਾਹਰ ਕੇ ਲੈਪੇ ਜੈ ਜੀਵਾ ਪਰ ਆਜ ਆਪਾਣਾ ਜਿਹੜਾ ਵਰਤਨਾ ਸੀ ਇਹਦਾ ਸਾਨੂੰ ਪਤਾ ਨਹੀਂ ਬਹੁਤ ਵੱਡਾ ਘਾਟਾ ਆਜ ਪੋਣਾ ਜੀ ਮੈਂ ਬੋਲ ਪਾਜੀ ਬਹੁਤ ਵੱਡਾ ਘਾਟਾ ਆ ਗਿਆ ਇੱਥੇ ਮਤਲਬ ਕਬੱਡੀ ਜਗਤ ਨੂੰ ਚਲੋ ਸਾਰਿਆਂ ਨੂੰ ਪਿਆ ਪਰ ਮਾਪੇ ਨੂੰ ਸਭ ਤੋਂ ਵੱਡਾ ਘਾਟਾ ਜਿਹੜਾ ਉਹ ਮਾਪੇ ਦਾ ਉਹ ਕਦੀ ਪੂਰਾ ਨਹੀਂ ਹੋ ਸਕਦਾ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਹਰਗਵਿੰਦ ਸਿੰਘ ਹੈ ਜੀ ਕਿਹੜਾ ਬੰਦੇ ਇਹ ਪਿੰਡ ਸਾਡਾ ਹੈਗਾ ਸੰਗੋਵਾਲ ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀਗੇ ਇਹ ਮੇਰਾ ਪਰਿਵਾਰ ਤੋਂ ਮੇਰਾ ਭਤੀਜਾ ਲੱਗਦਾ ਸੀ ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ ਮਾਪੇ ਇਹ ਕਬੱਡੀ ਫਿਲਮ ਵਾਸਤੇ ਉੱਥੇ ਪਹੁੰਚਿਆ ਸੀਗਾ ਕਿਉਂ ਗਿਆ ਸੀਗੇ 5 ਕਿ ਮਹੀਨੇ ਪਹਿਲਾਂ ਜਦੋਂ ਇਹ ਗਿਆ ਸੀਗਾ ਉੱਥੇ ਵੀ ਕੋਈ ਜਿਹੜੀ ਫੁਟਬਾਲ ਕਬੱਡੀ ਫੈਡਰੇਸ਼ਨ ਹੈਗੀ ਹੈ ਸਾਰੀ ਤਾਂ ਹੈਗੇ ਨੇ ਉਹ ਆਪਣੇ ਜੀਵਨ ਗੁਲਵਿੰਦਰ ਹੁਣ ਉਹਨਾਂ ਨੇ ਸਪਾਂਸਰ ਕੀਤਾ ਸੀ ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਥੋੜੇ ਚਿਰ ਬਾਅਦ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ ਉੱਥੇ ਹੀ ਜਿਹੜਾ ਆਪਣਾ ਹਾਰਟਕ ਵੀ ਜੋ ਵੀ ਹੋਇਆ ਉਹ ਉੱਥੇ ਹੋਇਆ ਕੁਝ ਪਤਾ ਨਹੀਂ ਲੱਗਾ ਮੁੰਡਾ ਸਾਡਾ ਦੇਖਣ ਗਿਆ ਕਿੰਦਾ ਰੋਟੀ ਪਾਣੀ ਕਿਤਾ ਪੁੱਛਣ ਗਿਆ ਵੀ ਕੀ ਹੋਇਆ ਕਮਲਾ ਆਪਣੇ ਰੂਮ ਦੇ ਵਿੱਚ ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹਦੀ ਮੌਤ ਹੋ ਚੁੱਕੀ ਸੀ ਅ ਫਿਰ ਜਦੋਂ ਆਏ ਪੁਲਿਸ ਤੇ ਐਂਬੂਲੈਂਸ ਇਨਸੈਕਟ ਕੀਤਾ ਕਿੰਨੇ ਦਿੱਤਨ 4 ਘੰਟੇ ਪਹਿਲਾਂ ਇਹਦੀ ਮੌਤ ਹੋ ਚੁੱਕੀ ਆ ਹਾਰਟ ਅਟੈਕ ਦੀ ਬਹੁਤ ਜ਼ਿਆਦਾ ਮਾੜਾ ਹੈ ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਆਈਆਂ ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇਦਾਂ ਕੋਈ ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਤੇ ਇੰਡੀਆ ਵਿੱਚ ਬੋਡੀ ਤੇ ਉੱਥੋਂ ਕੁਲਵਿੰਦਰ ਤੇ ਜੀਵਨ ਹੁਣੀ ਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ ਜਿਨ੍ਹਾਂ ਨੇ ਬਹੁਤ ਬਹੁਤ ਕੀਤੀ ਗੋਪਣ ਦੇ ਵਿੱਚ ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ ਉਹਨਾਂ ਨੇ ਵੀ ਇਸ ਜੀ ਦੇ ਵਿੱਚ ਬਹੁਤ ਮਦਦ ਕੀਤੀ ਹੈ ਤੋ ਸਾਰਾ ਕੁਝ ਹੋ ਰਿਹਾ ਤੁਸੀਂ 5-7 ਦਿਨ ਥੋੜਾ ਲੇਟ ਇਸ ਕਰਕੇ ਹੋਗਾ ਕਿ ਇੱਥੇ ਸਾਡੇ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ ਉਹਨਾਂ ਨੇ ਕਮੈਂਟ ਬਹੁਤ ਗਲਤ ਗਲਤਮੁੱਤ ਕਰ ਦਿੱਤੇ ਉਹਦਾ ਕਾਰਨ ਕਰਕੇ ਥੋੜਾ ਦੇਲੇ ਹੋ ਗਈ ਤੇ ਆਦਰਵਾਇਸ ਸਾਰਾ ਕੁਝ ਠੀਕ ਹੋ ਗਿਆ ਚਲੋ ਆਪਣੇ ਹੱਥਾਂ ਨਾਲ ਅੱਜ ਇਸ ਕਾਰਕ ਕੀਤਾ ਉਹਨਾਂ ਨੂੰ ਥੋੜਾ ਸਕੂਨ ਮਿਲ ਗਿਆ ਮਾਤਾ ਨੂੰ ਪਿਤਾ ਨੂੰ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਇਸ ਤੋਂ ਵੱਧ ਹੋਰ ਮਾਰੇ ਕੀ ਬਸਾ ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ مالی ਮਦਦ ਪ੍ਰੋਸਾਦ ਆਇਆ ਹੋਵੇ ਬਿਲਕੁਲ ਕੀਤੀ ਉਹਨਾਂ ਨੇ ਜਿਹੜੀ ਕਬੱਡੀ ਫੈਡਰੇਸ਼ਨ ਸਰੀਪਨ ਜੀਵਨ ਤੇ ਕੁਲਵਿੰਦਰ ਹੋਣੀ ਆ ਉਹਨਾਂ ਨੇ ਇਹ ਸਾਰਾ ਪ੍ਰਾਰਵੇ ਉਹਨਾਂ ਨੇ ਕੀਤਾ ਹੈਗਾ ਬਾਕੀ ਵੀ ਜਿਹੜੇ ਸੱਜਣ-ਜੜੇ ਉਹਦੇ ਨੇੜੇ ਸੀਗਾ ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੀ ਸੀ ਸਾਰਿਆਂ ਨੇ ਮਦਦ ਕੀਤੀ ਅਸੀਂ ਸਾਰੇ ਉਹਨਾਂ ਦਾ ਮੋਢੇ ਦਾ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਵਿੱਚ ਅਸੀਂ ਨੇ ਮਦਦ ਕੀਤੀ ਔਰ ਇਹ ਇਦਾਂ ਹੈਗਾ ਪਰਿਵਾਰ ਗਰੀਬ ਹੈ ਤੋ ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ ਤੇ ਮੈਂ ਵੀ ਇਹਨਾਂ ਦੂਜੇ ਜਿੰਨੇ ਵੀ ਜਾਣ ਪਛਾਣ ਵਾਲੇ ਹੈਗੇ ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ ਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਹ ਚਾਹੁੰਦੇ ਆ ਕਿ ਮਦਦ ਕਰਨਾ ਉਹਨਾਂ ਨੇ ਸੰਪਰਕ ਕੀਤਾ ਤੇ ਮੈਂ ਤੇਹੀ ਬਿਜਾਰਸ਼ ਕਰਦਾ ਸਾਰਿਆਂ ਨੂੰ ਕਿ ਇਹ ਪਰਵਾਹ ਦੀ ਮਦਦ ਕੀਤੀ ਜਾਵੇ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਗਵਰਨਮੈਂਟ ਦਾ ਇੱਥੇ ਕੋਈ ਨਹੀਂ ਪੰਜਾਬ ਗਵਰਨਮੈਂਟ ਦਾ ਕੋਈ ਕੋਈ ਲਾਗੇ ਛਾਗੇ ਦਾ ਕੋਈ ਕੀ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ ਪਤਾ ਨਹੀਂ ਕੀ ਇਹ ਜੋ ਪੋਲਿਟੀਕਲ ਬੰਦੇ ਹੈਗੇ ਆਪਣੀ ਲੋੜ ਮੁਤਾਬਕ ਜਿੰਨਾ ਹੁੰਦਾ ਉੱਥੇ ਜਾਂਦੇ ਆ ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੋਇਆ ਕਿਸੇ ਕਿਸੇ ਨੇ ਸੰਪਰਕ ਹੀ ਨਹੀਂ ਕੀਤਾ ਬਹੁਤ ਮਾੜੀ ਗੱਲ ਹੈ ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਨਗਰ ਦੇ ਆਪਣੇ ਜਿਹੜੇ ਸਾਡੇ ਲੋਕ ਆ ਆਸ-ਪਾਸ ਦੇ ਲੋਕਾਂ ਬਾਕੀ ਫੁਡੇਸ਼ਨ ਉਹਨਾਂ ਨੇ ਬਹੁਤ ਹੈਲਪ ਕੀਤੀ ਸਾਰਿਆਂ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹਾਂ